ਤੁਹਾਨੂੰ ਇਸ ਟਾਈਮ ਦਿਖਾ ਰਿਹਾ ਜਲਾਲਾਬਾਦ ਤੋਂ ਭਾਈ ਅਮ੍ਰਿਤ+ਪਾਲ ਸਿੰਘ ਦੇ ਮਾਤਾ ਜੀ ਅਤੇ ਮੈਂ ਹਾਂ ਪ੍ਰਣਵ ਮੁੰਜਾਲ। ਤੁਸੀਂ ਇਸ ਟਾਈਮ ਦੇਖ ਰਹੇ ਹੋ ਗੁਰਦੁਆਰਾ ਰਾਮਗੜ੍ਹੀਆ, ਜਿੱਥੋਂ ਕਿ ਭਾਈ ਅਮ੍ਰਿਤ+ਪਾਲ ਸਿੰਘ ਦੇ ਮਾਤਾ ਜੀ ਜੋ ਕਿ ਜਲਾਲਾਬਾਦ ਵਿੱਚ ਪਹੁੰਚ ਰਹੇ ਹਨ। ਸੰਗਤਾਂ ਦਾ ਭਾਰੀ ਇਕੱਠ ਦੇਖਣ ਨੂੰ ਮਿਲ ਰਿਹਾ ਹੈ, ਜੋ ਕਿ ਭਾਈ ਤਲਵੰਡੀ ਤੋਂ ਇਹ ਜੱਥਾ ਰਵਾਨਾ ਹੋਇਆ ਸੀ। ਰਾਮਗੜ੍ਹੀਆ ਗੁਰਦੁਆਰਾ ਸਾਹਿਬ ਤੋਂ ਤੁਸੀਂ ਦੇਖ ਰਹੇ ਹੋ ਤਸਵੀਰਾਂ, ਭਾਈ ਅਮ੍ਰਿਤ+ਪਾਲ ਦੇ ਹੱਕ ਵਿੱਚ ਸੰਗਤਾਂ ਵੱਲੋਂ ਭਾਰੀ ਇਕੱਠ ਦਿਖਾਈ ਦੇ ਰਿਹਾ ਹੈ। ਉਹਨਾਂ ਦੇ ਮਾਤਾ ਜੀ ਜੋ ਕਿ ਥੋੜੀ ਦੇਰ ਵਿੱਚ ਜਲਾਲਾਬਾਦ ਵਿੱਚ ਪਹੁੰਚ ਰਹੇ ਹਨ।
ਸਾਹਿਬ ਭਾਈ ਜਸਵੀਰ ਸਿੰਘ ਰੋਡੇ, ਪੰਥਕ ਸ਼ਖਸੀਅਤਾਂ ਜਸਕਰਨ ਸਿੰਘ ਕਾਹਨ ਸਿੰਘ ਵਾਲਾ, ਨਿਹੰਗ ਸਿੰਘ ਜਥੇਬੰਦੀਆਂ, ਇਹ ਸਾਰੇ ਬਾਬਾ।
ਤੁਹਾਨੂੰ ਦਿਖਾ ਰਿਹਾ ਇਸ ਟਾਈਮ ਭਾਈ ਅਮ੍ਰਿਤ+ਪਾਲ ਸਿੰਘ ਦੇ ਮਾਤਾ ਜੀ ਕੁਝ ਪਲਾਂ ਵਿੱਚ ਜਲਾਲਾਬਾਦ ਪਹੁੰਚ ਰਹੇ ਹਨ। ਇਸ ਟਾਈਮ ਜਲਾਲਾਬਾਦ ਤੋਂ ਦੇਖ ਰਹੇ ਹੋ ਸੰਗਤਾਂ ਦਾ।
ਸਾਡੇ ਪੱਤਰਕਾਰ ਰਵੀ ਗਰਗ ਜੀ ਦਾ ਜੇ ਕਿਸੇ ਨੂੰ ਮਿਲਿਆ ਹੋਵੇ ਉਹ ਜ਼ਰੂਰ ਦੇ ਦੇਣ। ਮੋਬਾਈਲ ਡਿੱਗਿਆ ਭਾਜੀ ਇੱਥੇ ਕਿਸੇ ਦਾ।
ਭਾਈ ਅਮ੍ਰਿਤ+ਪਾਲ ਸਿੰਘ ਜੀ ਖਾਲਸਾ, ਸੰਤ ਜਰਨੈਲ ਸਿੰਘ ਜੀ ਖਾਲਸਾ, ਸੰਤ ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਖਾਲਸਾ ਜਿੰਦਾਬਾਦ, ਸੰਤ ਜਰਨੈਲ ਸਿੰਘ ਜੀ ਖਾਲਸਾ
ਇੱਕ ਮਿੰਟ ਯਾਰ।
ਸਿੰਘ ਜੀ ਖਾਲਸਾ।
ਹਾਂਜੀ ਸਰ, ਅੱਜ ਤੁਸੀਂ ਜਲਾਲਾਬਾਦ ਦੇ ਵਿੱਚ ਪਹੁੰਚੇ ਹੋ।
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਮਹਾਂਪੁਰਸ਼ ਕਿੱਥੇ ਆ?
ਤੁਹਾਡੀ ਸੰਗਤ ਦਾ ਸਿਰ ਮੱਥੇ ਤੁਸੀਂ ਹੁਣ ਜਿਤਾਉਣਾ ਇੰਨਾ।
ਸਾਹਿਬ, ਮਹਾਂਪੁਰਸ਼।
ਅੱਗੇ ਨਾ
ਤੇ ਏਦਾਂ ਹੀ ਹੁਣ ਆਪਾਂ ਭਾਈ ਸਾਹਿਬ ਵਾਸਤੇ ਸਾਰਿਆਂ ਨੇ ਜ਼ੋਰ ਲਾਉਣਾ ਵਾ, ਕਿਉਂਕਿ ਇਹ ਬੜੇ ਲੰਮੇ ਸਮੇਂ ਤੋਂ।
ਆ ਜਾਓ ਸਾਰੇ, ਚਲੋ ਜੀ।
ਭਾਈ ਅਮ੍ਰਿਤ+ਪਾਲ ਸਿੰਘ ਜੀ ਖਾਲਸਾ।
ਨਾਲ ਦੇ ਨਾਲ ਹੈਗੇ ਨੇ ਬਾਬਾ।
ਡੇਢ ਲੱਖ ਤਨਖਾਹ ਹੋ ਗਈ। ਤੁਸੀਂ ਐਮਪੀ ਬਣਾਇਆ, ਦਿੱਲੀ 'ਚ ਕੋਠੀ ਮਿਲ ਗਈ। ਤੁਸੀਂ ਐਮਪੀ ਬਣਾਇਆ, ਚੰਡੀਗੜ੍ਹ 'ਚ ਬੰਗਲਾ ਮਿਲ ਗਿਆ। ਤੁਸੀਂ ਐਮਪੀ ਬਣਾਇਆ, ਇੱਕ ਲੈਪਟਾਪ ਮਿਲ ਗਿਆ। ਤੁਸੀਂ ਐਮਪੀ ਬਣਾਇਆ, ਦੋ ਜਣੇ ਜਹਾਜ਼ ਤੇ ਚੜ੍ਹ ਕੇ ਫ੍ਰੀ। ਤੁਸੀਂ ਐਮਪੀ ਬਣਾਇਆ, ਰੇਲ ਗੱਡੀ 'ਚ ਚੜ੍ਹ ਕੇ ਦੋ ਜਣੇ ਸਹੀ। ਤੁਸੀਂ ਐਮਪੀ ਬਣਾਇਆ, ਪੰਜ ਕਰੋੜ ਰੁਪਇਆ ਮਿਲ ਗਿਆ। ਤੁਸੀਂ ਐਮਪੀ ਬਣਾਇਆ, ਪਾਣੀ ਦੀ ਟੈਂਕੀ ਮਿਲ ਗਈ। ਤੁਸੀਂ ਐਮਪੀ ਬਣਾਇਆ, ਆਟਾ ਤੇ ਦਾਲ ਮਿਲ ਗਿਆ। ਇਹ ਤੁਸੀਂ ਦਿੱਤਾ ਸਾਰਾ ਕੁਝ। ਇਹ ਜਿੰਨਾ ਇਹਨਾਂ ਨੇ ਘਰੇ ਕੁਝ ਨਹੀਂ ਦਿੱਤਾ। ਕਿੰਨੇ ਮੁੱਖ ਮੰਤਰੀ ਗਏ ਆ, ਉਹਨਾਂ ਨੂੰ ਕਹੋ ਜਹਾਜ਼ ਤੇ ਆਉਣ, ਨਹੀਂ ਆਉਣਗੇ। ਉਹਨੂੰ ਕਹਦੇ ਇੱਕ ਦਿਨ ਜਹਾਜ਼ ਕੀੜਾ ਲਿਆ, ਆਪਦਾ ਤੇਲ ਤਾਂ ਪਾਓ। ਕਿਉਂ ਆਪਦਾ ਤੇਲ ਤਾਂ ਪਾਉਂਦੇ ਨਹੀਂ। ਇਹ ਇਹ ਤੇਲ ਵੀ ਤੁਹਾਡਾ, ਜਹਾਜ਼ ਵੀ ਤੁਹਾਡਾ। ਇਹ ਫਿਰ ਕਿਵੇਂ ਚੱਲਦਾ? ਮੈਂ ਇੱਕ ਪੱਗ ਦਾ ਕੱਪੜਾ ਲੈਣਾ, ਸੌ ਦਾ ਕੱਪੜਾ ਲਈਏ, ਸਾਢੇ ਚੌਦਾਂ ਟੈਕਸ ਹੈ। ਜੇ ਰੇਤਾ ਬਜਰੀ ਲੈਣੀ ਹੈ, ਸਾਹ ਦੇ ਮਗਰ ਸਾਢੇ ਚੌਦਾਂ। ਜੇ ਇੱਕ ਦੁਕਾਨਦਾਰ ਨੇ ਪੰਜਾਹ ਲੱਖ ਦਾ ਪਲਾਟ ਲੈਣਾ ਹੈ, ਅੱਠ ਪਰਸੈਂਟ ਟੈਕਸ ਹੈ, ਚਾਰ ਲੱਖ ਰੁਪਇਆ ਦਿੰਦਾ ਹੈ। ਤੇ ਜੇ ਇੱਕ ਕਿੱਲਾ ਜ਼ਮੀਨ ਦਾ ਵੀਹ ਲੱਖ ਦਾ ਲੈਣਾ ਹੈ, ਸੱਤ ਪਰਸੈਂਟ ਦਿੰਦਾ ਹੈ, ਇੱਕ ਲੱਖ ਚਾਲੀ ਹਜ਼ਾਰ ਦਿੰਦਾ ਹੈ। ਜੇ ਗੁਰਦੁਆਰਾ, ਮੰਦਿਰ, ਮਸਜਿਦ ਬਣਾਉਣੀ ਹੈ, ਉਹਨੂੰ ਤਿਆਰ ਕਰਨਾ ਸਾਰਾ, ਸੌ ਦੇ ਮਗਰ ਸਾਢੇ ਅਠਾਈ ਆ। ਜੇ ਕਰੋੜ ਰੁਪਈਆ ਗੁਰਦੁਆਰੇ ਦੇ ਮੰਦਿਰ ਤੇ ਲੱਗੂ, ਸਾਢੇ ਅਠਾਈ ਲੱਖ ਰੁਪਈਆ ਟੈਕਸ ਹੈ। ਕਾਪੀਆਂ ਕਿਤਾਬਾਂ ਤੇ ਪੈਟਰੋਲ ਤੇ ਟੈਕਸ ਹੈ। ਉਹਨਾਂ ਨਾਲ ਤਨਖਾਹਾਂ ਚੱਲਦੀਆਂ, ਕੋਈ ਨਹੀਂ ਦਿੰਦਾ। ਤੇ ਫਿਰ ਮੈਂ ਤੁਹਾਨੂੰ ਕਹਿਣਾ ਹੈ ਕਿ ਫਿਰ ਕਹਿੰਦੇ ਚਿੱਟਾ ਆ ਗਿਆ, ਆਹ ਬਾਰਡਰ ਹੈ, ਬਾਰਡਰ ਤੇ ਫੌਜ ਦਾ ਪਹਿਰਾ, ਬੀਐਸਐਫ ਦਾ ਪਹਿਰਾ, ਆਈਬੀ ਦਾ ਪਹਿਰਾ, ਰੌ ਦਾ ਪਹਿਰਾ, ਚਿੱਟਾ ਕਿੱਥੋਂ ਆ ਗਿਆ ਬਈ? ਫਿਰ ਜੇ ਨੇਪਾਲ ਦਾ ਬਾਰਡਰ ਖੁੱਲ੍ਹਾ ਹੈ, ਬੰਗਲਾਦੇਸ਼ ਦਾ ਖੁੱਲ੍ਹਾ ਹੈ, ਫਿਰ ਤੁਹਾਡਾ ਬਾਰਡਰ ਕਿਉਂ ਨਹੀਂ ਖੁੱਲ੍ਹਾ ਬਈ? ਸੈਣੀ ਵਾਲਾ ਕਿਉਂ ਨਹੀਂ ਖੁੱਲ੍ਹਾ? ਸੁਲੇਮਾਨ ਕੀ ਕਿਉਂ ਨਹੀਂ ਖੁੱਲ੍ਹਾ? ਅਟਾਰੀ ਕਿਉਂ ਨਹੀਂ ਖੁੱਲ੍ਹਾ? ਜੇ ਤੁਹਾਡਾ ਬਾਰਡਰ ਖੁੱਲ ਜਾਵੇ ਤੇ ਫਿਰ ਇੱਥੋਂ ਜਲਾਲਾਬਾਦ ਦਾ ਵਪਾਰੀ, ਫਾਜ਼ਿਲਕਾ ਦਾ ਵਪਾਰੀ, ਫਿਰੋਜ਼ਪੁਰ ਦਾ ਵਪਾਰੀ ਇੱਥੋਂ ਟਰੱਕ ਲਾਊਗਾ ਵੱਡੇ ਟਰਾਂਸਪੋਰਟ ਦਾ, ਨਾਲ ਮਾਲ ਲੈ ਕੇ ਜਾਊਗਾ, ਫਿਰ ਮਜ਼ਦੂਰ ਮਾਲ ਨੂੰ ਲੱਦੂਗਾ। ਫਿਰ ਕਿਹੜੇ ਇੱਥੋਂ ਪਾਕਿਸਤਾਨ, ਅਫਗਾਨਿਸਤਾਨ, ਅਫਗਾਨਿਸਤਾਨ ਤੋਂ ਅਰਬ ਚ ਜਾਊਗਾ, ਅਰਬ ਤੋਂ ਜਾ ਕੇ ਫਿਰ ਯੂਰਪ ਚ ਹੋ ਗਏ, ਫਰਾਂਸ ਹੋ ਗਏ ਤੇ ਇੰਗਲੈਂਡ ਜਾ ਕੇ ਹਿਜਰਤ ਰੁਕ ਜੂਗੀ। ਇਕਨੋਮਿਕ ਕੋਰੀਡੋਰ ਬੰ ਗਵਾਦਰ ਦੀ ਬੰਦਰਗਾਹ ਤੇ ਬਣਿਆ ਤੇ ਬਿਜ਼ਨਸ ਹੋਊਗਾ। ਤੁਸੀਂ ਵੀ ਚੜ੍ਹਦੀ ਕਲਾ ਚ ਹੋਵੋਗੇ ਤੇ ਫਿਰ ਇਹ ਵੀ ਚੜ੍ਹਦੀ ਕਲਾ ਚ, ਵਪਾਰੀ ਚੜ੍ਹਦੀ ਕਲਾ ਚ, ਟਰਾਂਸਪੋਰਟ ਚੜ੍ਹਦੀ ਕਲਾ ਚ, ਮਜ਼ਦੂਰ ਚੜ੍ਹਦੀ ਕਲਾ ਚ ਤੇ ਕਿਸਾਨ ਦਾ ਮਾਲ ਗਿਆ ਚੜ੍ਹਦੀ ਕਲਾ, ਚਾਰੇ ਚੜ੍ਹਦੀ ਕਲਾ ਚ ਹੋਣਗੇ। ਤੇ ਫਿਰ ਆਹ ਸਾਰਾ ਕੁਝ ਕੌਣ ਕਰੂਗਾ? ਮੈਂ ਨਿੰਦਣ ਵਾਲੀਆਂ ਗੱਲਾਂ ਨਹੀਂ ਕਰਦਾ। ਮੋਦੀ ਸਾਹਿਬ ਕਹਿੰਦਾ ਮੈਂ ਦੁਕਾਨਾਂ ਨੂੰ ਚੜ੍ਹਦੀ ਕਲਾ 'ਚ ਕਰ ਦੂੰਗਾ, ਵਪਾਰੀਆਂ ਨੂੰ ਜੀਐਸਟੀ ਲਾਤਾ, ਨੋਟਬੰਦੀ ਕਰਤੀ, ਦੁਕਾਨਦਾਰਾਂ ਦਾ ਕਚੂਮਰ ਕੱਢਤਾ। ਕੀ ਕੱਢਿਆ? ਈਜੀ ਡੇ ਖੋਲਤਾ, ਬਿੱਗ ਬਾਜ਼ਾਰ ਖੋਲਤਾ, ਮੈਟਰੋ ਖੋਲਤਾ, ਆਧਾਰ ਖੋਲਤਾ, ਵਿਸ਼ਾਲ ਮੈਗਾ ਮਾਰਟ ਖੋਲ ਕੇ ਰਿਲਾਇੰਸ ਫਰੈਸ਼ ਖੋਲ ਕੇ ਸਾਰੇ ਦੁਕਾਨਦਾਰ ਮਾਰਤੇ ਆ। ਇਹ ਸਾਰਾ ਕੁਝ ਮੈਂ ਕਹਿਣਾ, ਤੁਸੀਂ ਜੇ ਪਾਰਲੀਮੈਂਟ 'ਚ ਭੇਜਿਆ, ਮੈਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਵਪਾਰੀਆਂ ਦੀ, ਬੰਦੀ ਸਿੰਘਾਂ ਦੀ, ਗੁਰੂ ਦੀ ਬੇਅਦਬੀ ਕਰਨ ਤੇ ਕਰਾਉਣ ਵਾਲਿਆਂ ਦੀ, ਦਰਬਾਰ ਸਾਹਿਬ ਢਾਉਣ ਤੇ ਢਵਾਉਣ ਵਾਲਿਆਂ ਦੀ, ਜਿਨ੍ਹਾਂ ਨੇ ਵੀ ਜ਼ੁਲਮ ਕੀਤਾ ਕਿਸਾਨ ਤੇ ਵਪਾਰੀ ਤੇ, ਉਹਨਾਂ ਦੀ ਗੱਲ ਪਾਰਲੀਮੈਂਟ 'ਚ ਕਰੂੰਗਾ। ਤੇ ਫਿਰ ਭਾਈ ਤੁਸੀਂ ਮਤਦਾਨ ਕਰਕੇ ਇੱਕ ਜੂਨ ਨੂੰ ਭੇਜੋ। ਨਾ ਇੱਕ ਜੂਨ ਚੁਰਾਸੀ ਭੁੱਲਿਆ ਜੇ, ਨਾ ਇੱਕ ਜੂਨ ਬੇਅਦਬੀ ਵਾਲਾ ਪੰਦਰਾਂ ਭੁੱਲਿਆ ਜੇ, ਤੇ ਭਾਈ ਆ ਵੋਟਾਂ ਵਾਲਾ ਨਾ ਭੁੱਲਿਆ ਜੇ। ਲੜਾਈ ਦਿੱਲੀ ਤੇ ਪੰਜਾਬ ਦੀ ਹੈ। ਹੁਣ ਦਿੱਲੀ ਦੇ ਯਾਰਾਂ ਨੂੰ ਜਿਤਾਉਣਾ ਹੈ ਕਿ ਪੰਜਾਬ ਦੇ ਸੇਵਾਦਾਰਾਂ ਨੂੰ ਜਿਤਾਉਣਾ ਹੈ, ਇਹ ਗੇਮ ਤੁਹਾਡੇ ਹੱਥ ਹੈ। ਨਾ ਮੈਕ ਚੋਣ ਨਿਸ਼ਾਨ ਹੈ। ਮੈਕ ਤੋਂ ਮੈਂ ਤਰਤਾਲੀ ਸਾਲ ਤੋਂ ਸੱਚ ਬੋਲਿਆ, ਸੱਚ ਬੋਲਾਂਗਾ ਤੇ ਪਾਰਲੀਮੈਂਟ ਵੀ ਜਾ ਕੇ ਬੋਲਾਂਗਾ। ਤੁਸੀਂ ਸਾਰੇ ਥਾਂ ਤੇ ਸੁਣੇ ਉੱਥੇ ਭਾਈ ਚੋਣ ਨਿਸ਼ਾਨ ਅਮ੍ਰਿਤਪਾਲ ਸਿੰਘ, ਅਮ੍ਰਿਤਪਾਲ ਸਿੰਘ ਦਾ ਚੋਣ ਨਿਸ਼ਾਨ ਵੀ ਮੈਕ ਹੈ। ਖਡੂਰ ਸਾਹਿਬ ਵੀ ਚੜ੍ਹਦੀ ਕਲਾ ਕਰਦੇ ਹੋ, ਉਹ ਬਹੁਤ ਵੋਟਾਂ ਤੇ ਜਿੱਤਣਗੇ। ਉਧਰ ਸਰਬਜੀਤ ਸਿੰਘ ਆ, ਉਹਦਾ ਗੰਨਾ ਕਿਸਾਨ ਹੈ, ਇੱਧਰ ਵੀ ਮੈਕ ਹੈ। ਤੇ ਭਾਈ ਚੜ੍ਹਦੀ ਕਲਾ ਚ ਕਰਦੇ ਹੋ, ਤੁਹਾਡੀ ਜਿੱਤ ਹੋਣੀ ਹੈ, ਮੇਰੀ ਨਹੀਂ ਹੋਣੀ। ਮੈਂ ਤੁਹਾਨੂੰ ਦਿੱਤਾ ਹੋਇਆ ਮਾਨ ਬਿਲਕੁਲ ਹੀ ਤੁਹਾਡੀ ਚਿੱਟੀ ਚਾਦਰ ਰੱਖਾਂਗਾ, ਚੜ੍ਹਦੀ ਕਲਾ ਚ ਰਵਾਂਗਾ, ਸਾਰੀਆਂ ਗੱਲਾਂ ਕਰਾਂਗਾ ਜਿਹੜੀ ਅੱਜ ਤੱਕ ਪਾਰਲੀਮੈਂਟ ਕਿਸੇ ਨਹੀਂ ਬੋਲਿਆ, ਉਹ ਸਾਰੀਆਂ ਗੱਲਾਂ ਤੁਹਾਡੇ ਲਈ ਬੋਲਾਂਗਾ। ਸੋ ਇੰਨਾ ਹੀ ਕਹਿੰਦਾ ਖਿਮਾ ਦਾ ਜਾਚਕ ਹਾਂ। ਮੇਰੇ ਨਾਲ ਕਪੂਰੀ ਸਾਹਿਬ ਆਏ ਨੇ। ਇਹ ਕਪੂਰੀ ਸਾਹਿਬ ਲੁਧਿਆਣੇ ਤੋਂ ਖੜੇ ਆ। ਇਹ ਉਹ ਆ ਜਦੋਂ ਕੈਪਟਨ ਸਾਹਿਬ ਨੇ ਚਾਂਦੀ ਦੀ ਕਹੀ ਦਾ ਟੱਪਾ ਲਾਇਆ ਸੀ ਤੇ ਫਿਰ ਕਿਹਾ ਸੀ, ਤੇ ਇਹਨਾਂ ਦੇ ਬਜ਼ੁਰਗਾਂ ਨੇ ਉੱਥੇ ਪਤਾ ਕੀ ਕੀਤਾ? ਉਹਨੇ ਵਿਰੋਧ ਕੀਤਾ, ਅੰਦਰ ਗਏ। ਉਹ ਕਪੂਰੀ ਸਾਹਿਬ ਲੁਧਿਆਣੇ ਤੋਂ ਖੜੇ ਆ, ਇਹਨਾਂ ਦਾ ਚੋਣ ਨਿਸ਼ਾਨ ਕੰਪਿਊਟਰ ਹੈ। ਇਹ ਆਪ ਵੀ ਕੰਪਿਊਟਰ ਵਰਗੇ ਆ, ਤੇ ਫਿਰ ਕੰਪਿਊਟਰ ਇੱਕ ਰੱਖ ਜੇ ਫਿਰ ਭੁੱਲਦਾ ਨਹੀਂ। ਆ ਸਾਡੇ ਸਾਹਮਣੇ ਆ, ਇਹਨਾਂ ਨੂੰ ਵੀ ਵੋਟਾਂ ਪਾਓ, ਇਹ ਪੰਥ ਨੂੰ ਵੋਟਾਂ ਪਾਓ, ਸਾਰੇ ਆਪਾਂ ਜਿੱਤ ਗਏ ਤੇ ਪਾਰਲੀਮੈਂਟ 'ਚ ਗੱਲ ਕਰੀਏ। ਤੁਹਾਡਾ ਧੰਨਵਾਦ, ਸੰਗਤ ਦਾ ਧੰਨਵਾਦ, ਨੌਜਵਾਨਾਂ ਦਾ ਧੰਨਵਾਦ, ਮੇਰੀਆਂ ਭੈਣਾਂ ਦਾ ਧੰਨਵਾਦ। ਸੰਗਤ ਵੱਡੀ ਹੈ, ਤੁਹਾਡੇ ਅੱਗੇ ਮੇਰਾ ਸਿਰ ਝੁਕਦਾ ਹੈ ਤੇ ਮੇਰਾ ਸਿਰ ਦਿੱਲੀ ਅੱਗੇ ਨਹੀਂ ਝੁਕੂਗਾ, ਤੁਹਾਡੇ ਅੱਗੇ ਝੁਕ ਸਕਦਾ ਹੈ।
ਬੋਲੇ ਸੋ ਨਿਹਾਲ।